ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ 'ਚ। ਆਪਾਂ ਆਏ ਹੋਏ ਹਾਂ ਜੀ ਖੇਤਾਂ 'ਚ ਤੇ ਮਨਦੀਪ ਆ ਰਹੇ ਆ ਪਿੱਛੇ। ਇੱਧਰ ਆਪਾਂ ਲੱਗੇ ਹੋਏ ਲੱਗੇ ਹੋਏ ਜੀ ਇੱਧਰ ਕਣਕ ਵੱਢਣ। ਇੱਧਰ ਪਪੂਲਰੋਂ ਕਰਕੇ ਜੀ ਮਸ਼ੀਨ ਨਹੀਂ ਤੀ ਜੀ ਚੱਲਣੀ। ਇੱਧਰ ਆਪਣਾ ਲਾਈਆਂ ਹੋਈਆਂ ਜੀ, ਉਹ ਵੱਢਣ ਵਾਲੀਆਂ ਲੱਗੀਆਂ ਹੋਈਆਂ, ਉਹ ਆਰਾਮ ਕਰਦੀਆਂ ਤੀਆਂ। ਉਹਨਾਂ ਨੇ ਘਰੇ ਫੋਨ ਕਰਿਆ ਤਾਂ ਵੀ ਪਾਣੀ ਉਹ ਕਰ ਦਿਓ,
ਪੀਣੇ ਵਾਲਾ ਪਾਣੀ ਪੁੱਜਦਾ ਕਰ ਦੋ।
ਪੀਣ ਵਾਲਾ ਪਾਣੀ ਪੁੱਜਦਾ ਕਰ ਦਿਓ, ਤੇ ਅਸੀਂ ਪਾਣੀ ਫੜਾਉਣ ਆਏ ਤੇ ਤੇ ਉਹ ਲੱਗੀਆਂ ਹੋਈਆਂ ਉੱਧਰ ਬੈਠ ਕੇ ਆਰਾਮ ਕਰਨ।
ਮੈਨੂੰ ਕਹਿ ਰਹੀ ਆ ਸਵੇਰੇ, ਕਹਿੰਦੀਆਂ ਜਿਹੜੀ ਜਵੀ ਖੜੀ ਆ ਵਿੱਚ ਵੀ ਅਸੀਂ ਛੱਡ ਦਈਏ। ਮੈਂ ਛੱਡ ਦੋ ਭਾਈ, ਠੀਕ ਆ,
ਨਾ ਨਾ ਵਢਵਾ ਦੇ, ਵਿੱਚ ਛੱਡ ਕੇ ਵੀ ਕਿਆ ਫਾਇਦਾ, ਫਿਰ ਦੋ ਦਿਨ ਨੂੰ ਬਾਣਾ ਵੀ ਤਾਂ ਹੈਗਾ ਫਿਰ ਕੀ।
ਕਹਿ ਦਿੰਦਾ ਵਾਹੁਣਾ ਤਾਂ ਹੈਗਾ।
ਬਸ ਫਿਰ।
ਵੀ ਇਹ ਕਣਕ ਦੇ ਵਿੱਚ ਜਾਣਾ ਹੈ ਸਾਰੇ ਦਾਣੇ, ਕਣਕ ਦੇ ਵਿੱਚ ਮਿਕਸ ਹੋਣੀ ਹੈ, ਲੋੜ ਕਿਆ ਹੈ।
ਅੱਛਾ ਅੱਛਾ, ਫਿਰ ਠੀਕ ਹੈ।
ਹਾਂ,
ਕਣਕ ਤਾਂ ਐਨ ਸੁੱਕੀ ਪਈ ਹੈ ਇਹਨਾਂ ਦੀ ਤੇ ਜੇ ਹੁਣ ਪਾ ਰਹੀ ਆ ਉਹਨਾਂ ਆ ਕਹਿੰਦੇ ਤੇ ਵੀ ਉਹ ਨਹੀਂ ਹੋਣਾ ਹੈਗਾ।
ਉਹ ਜਾਂ ਵੱਢ ਹੋ ਗਈ ਨਾਲ ਲੱਦੀ ਭਰੀਆਂ ਮੈਨੂੰ ਅਗਲੀਆਂ ਬਾਣ ਵੀ ਲਿਆ ਕੇ ਦੇਣਾ ਇਹਨਾਂ ਨੂੰ।
ਨਾ ਨਾ ਵੀ ਜੇ ਭਾਵੇਂ ਸ਼ਾਮ ਨੂੰ ਕੱਢ ਦੇਣਾ ਇਹ ਤਾਂ ਸੁੱਕੀ ਤਾਂ ਪਈ ਐ ਨਾ।
ਉਹ ਤਾਂ ਜਦ ਵੱਢ ਹੋ, ਉਹ ਤਾਂ ਮੈਂ ਮੰਨਦਾ ਵਿੱਚ ਇਹੋ ਜਿਹੀ ਤੀ ਮਾੜੀ ਮਾੜੀ ਜਿਹੀ ਹਰਿਆਈ ਜੀ ਦਿਖਦੀ ਸੀ ਤਾਂ।
ਕੋ- ਕੋਈ ਕੋਈ ਬੱਲ ਹੈ, ਕੋਈ ਕੋਈ ਹੈ, ਇੰਨਾ ਵੀ ਨਹੀਂ ਹੈਗਾ।
ਹਾਂ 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 ਇਹਨਾਂ ਨੂੰ ਬਾਣ ਵੀ ਲਿਆ ਕੇ ਦੇ ਹੁਣ ਅੱਧੇ ਜਾਣੀ ਕਿ ਇਹਦਾ
ਬਾਣ ਤਾਂ ਲਿਆ ਦਿੰਨੇ ਆ। ਤੇ
ਸ਼ਾਮ ਤੱਕ ਤਾਂ ਨਿਬੜ ਜੂਗਾ ਇਹਨਾਂ ਦਾ, ਵੱਢ ਕੇ ਭਰੀਆਂ ਵੀ ਬੰਨਣੀਆਂ।
ਸ਼ਾਮ ਤੱਕ ਨਹੀਂ ਨਿਬੜਦਾ ਨਹੀਂ ਹੈਗਾ। ਨਹੀਂ ਨਿਬੜਦਾ ਨਹੀਂ, ਸ਼ਾਮ ਤੱਕ ਨਹੀਂ ਨਿਬੜਦਾ ਇਹਨਾਂ ਦਾ। ਲੱਗਦਾ ਨਿਬੜ ਜੂਗਾ।
ਜੇ ਨਿਬੇੜਨਾ ਹੁੰਦਾ ਨਿਬੇੜ ਦੇਣਾ ਤਾਂ ਇਹਨਾਂ ਨੇ
ਨਹੀਂ ਨਹੀਂ ਨਿਬੜਦਾ ਨਹੀਂ ਹੈਗਾ ਸ਼ਾਮ ਤੱਕ।
ਸਵੇਰ ਦਾ।
ਤੇ ਉਹ ਹੁੰਨੀਆਂ ਜੀ ਚੱਲੀਆਂ ਉੱਧਰ, ਰੋਟੀ ਖਾ ਕੇ ਆਈਆਂ, ਇਹ ਰੈਸਟ ਕਰਦੀ ਇਹਦੀ।
ਜਿੰਨਾ ਵੀ ਧੰਨ ਦੀਆਂ ਧੰਨ ਦੀਆਂ ਹਨਾ, ਸਵੇਰ ਤੇ ਲੈ ਕੇ ਰਾਤ ਤੱਕ ਕਣਕ ਹੀ ਕਣਕ ਵੱਢਣੀ।
ਸਹੀ ਗੱਲ ਹੈ, ਸਹੀ ਗੱਲ ਹੈ।
ਅੰਜਲੀ ਪਾ ਜਵਾਕ ਆਉਣੇ ਨੂੰ ਨਾਲੇ ਵਿਚਾਰੀ ਪਾ, ਫੇਰ ਵੀ ਦੇਖ ਲੈ ਦਿਨ ਰਾਤ ਮਿਹਨਤ ਕਰਨੀ।
ਹੂੰ
ਘਰ ਵਾਲਾ ਵੀ ਲੱਗਿਆ ਵਾ ਲੋਕਾਂ ਦੀ ਕਣਕ ਵੱਢਣ, ਇਹ ਆਪਣੇ ਵੱਲ ਆਈਆਂ ਵੀਆਂ ਦੇਖ ਲੈ ਕਣਕ ਵੱਢ।
ਇਹ ਤਾਂ ਭਾਈ ਹੈ ਉਹੀ ਗੱਲ, ਪਰਦੇਸਾਂ ਵਾਲਾ ਕੰਮ ਹੈ ਇਹਨਾਂ ਦਾ ਵੀ। ਜਿਸ ਤਰ੍ਹਾਂ ਆਪਣੇ ਲੋਕ ਜਾਂਦੇ ਆ ਬਾਹਰਲੇ ਮੁਲਕਾਂ 'ਚ ਪੈਸੇ ਕਮਾਉਣ, ਉਵੇਂ ਹੀ ਇਹ ਉਹ ਕਰਦੇ ਆ।
ਉਹੀ ਤਾਂ ਗੱਲ ਹੈ। ਹਾਂ, ਉਹੀ ਗੱਲ ਹੈ। ਇਹ ਇਹਨੂੰ ਦੇਖ ਲੈ, ਇੰਡੀਆ ਦੇ ਅੰਦਰ ਬੈਠੇ ਫਿਰ ਵੀ ਪਰਦੇਸ ਦੱਸੀ ਜਾਂਦੇ ਆ ਹਨਾ, ਪਰਦੇਸ ਦੱਸੀ ਜਾਂਦੇ ਆ, ਪਰਦੇਸ ਮੇਂ ਹੈ ਹਮ ਤੋਂ ਪਰਦੇਸ ਮੇਂ ਹੈ।
ਹੂੰ, ਸਹੀ ਗੱਲ ਹੈ। ਹੂੰ,
ਇੱਕ ਕੱਲ ਆਪਣੇ ਉੱਥੇ ਦੇ ਲੈ ਐਕਸੀਡੈਂਟ ਹੋ ਕੇ ਮਰ ਗਿਆ ਵਿਚਾਰਾ, ਉਹ ਵੀ ਤਾਂ ਪਤਾ ਨਹੀਂ ਕਿਹੜੀ ਮਾਂ ਦਾ ਪੁੱਤ ਤਾ ਭਈਆ बेचारा रोड।
ਪਰਦੇਸ ਮੇਂ ਹੈ, ਸਹੀ ਗੱਲ ਹੈ।
अंजलि, वो जो एक्सीडेंट हो के बंदा मरा, आपको पता चला उसके बारे में?
नहीं।
बिहारी है।
हाँ हाँ, इधर ढाबे के ऊपर रहता था।
हाँ, बिहारी। आज तो उसको बीबी सब आएगी बच्चे
उसकी घर
आएगा आज?
उच्चे। हाँ, आ
हाँ, आज बिहार से सब
इधर ही है?
जाएगी।
आ रहे हैं।
अच्छा, बिहार से आ रहे हैं।
हाँ, सब बिहार।
हाँ, बिहार से आ रहे हैं।
देखने के
कल
बहुत गलत हो गया,
लिए जाएंगे, शाम का टाइम है।
चल दिए वो। हाँ, वो तो कल ही चल दिए।
बहुत गलत हो गया ना। हाँ हाँ, उसी टाइम पे खत्म हो गया।
आज शाम तक पहुंच जाएगी।
ਉਰੇ ਹੀ ਆ ਉਹ ਬੰਦਾ, ਇੱਥੇ ਹੀ ਹੈ
हाँ।
हाँ,
ਉਹ, ਹਸਪੀਟਲ 'ਚ ਹੋਣਾ ਉਹ ਕਰਵਾਇਆ ਹੋਇਆ।
बच गया वो, मर गया बंदा तो।
मर गया।
दोनों को दोनों मर गया।
जिसका साथ में एक्सीडेंट हुआ वो भी मर गया, लड़का भी, दोनों मर गया बेचारा।
दोनों मर गया।
हाँ, दोनों तो बिहारी है।
देख क्या हमारी किस्मत है,
एक भी नहीं बचा दोनों में से।
बहुत औखा हो गया।
ਤੁਸੀਂ ਖਾਣਾ ਖਾ ਲਿਆ?
आज भी खा लिया।
ਹਾਜ਼ਰੀ ਹੁਣ ਖਾਈ ਹੈ?
हाँ।
ਐਨੀ ਲੇਟ? ਦੁਪਹਿਰੇ ਦੀ ਰੋਟੀ?
बस छवा छवा में काट लेते हैं, दोपहर में खा लेते हैं।
ਹੂੰ,
हम्म।
ਠੀਕ ਹੈ।
धूप ही इतना है, इसमें तो हवा भी बहुत चल रहा, कूलर लगा।
ਕੂਲਰ ਲੱਗਿਆ ਹੋਇਆ।
नहीं तो हमने सोचा बहुत बड़े पॉपुलर होगा ये तो।
अभी लगवाए हैं ना, अभी दिसंबर में तो काटे हैं,
ਇਹ ਹੁਣ ਹੀ ਲਾਏ ਆ ਨਾ ਫਿਰ।
तभी तो।
दिसंबर में काट कर नया लगवाया।
ਹੁਣੇ ਲਗਾਏ ਆ।
आगे हो जाएगी।
हाँ, एक दो साल तक बनेंगे इनका भी शौक अच्छी तरह।
हम्म।
वो पनीरी भी लगा दिया, जब अगले साल में उसका फिर चालीस चालीस रुपए में एक बूटा बिकेगा।
ਚਲੋ ਜੀ, ਫਿਰ ਇਹਨਾਂ ਨੂੰ ਕੱਟ ਲੈਣ ਜੀ ਕਣਕ। ਹਾਂਜੀ, ਆਪਾਂ ਲੱਗੇ ਹੋਏ ਤੇ ਜੀ ਘਰ ਦੇ ਕੰਮ ਕਰ ਲਈ ਆਪਾਂ ਨਵੇੜ, ਮੱਝਾਂ ਮੁੱਝਾਂ ਲਈਆਂ ਚੋ ਤੇ ਕਣਕ ਲੱਗੀਆਂ ਹੋਈਆਂ ਸੀ ਉਹ ਵਿਚਾਰੀਆਂ ਵੱਢਣ
इनका नाम क्या है अंजलि आपका? क्या अरुणा है?
ਜਨਾਨੀਆਂ, ਤੇ ਉਹਨਾਂ ਨੇ ਕਣਕ ਤਾਂ ਲਈ ਵੱਢ, ਭਰੀਆਂ ਬੰਨ੍ਹਦੀਆਂ, ਕੱਢਣ ਵਾਲੇ ਨੇ ਹਲੇ ਆਉਣਾ ਏ।
अरुणा, कहीं उठाकर चार पाई पे बताना पड़ेगा आपको।
ਤੇ ਅਸੀਂ ਕਿਹਾ ਵੀ ਚਲ ਕਣਕ ਪਾ ਲੈਂਦੇ ਆ ਢੋਲ ਦੇ ਵਿੱਚ, ਤੇ ਇਹ ਲੱਗੀਆਂ ਹੋਈਆਂ ਏ ਕਣਕ ਦੇ ਕਣਕ ਉਹ ਕਰਨ ਵਾਸਤੇ।
दो बंदे दाएं बाएं से उठाकर। ओ बल्ले, पहले क्यों नहीं बताया?
ਤੇ ਮਨਦੀਪ ਬੈਠੀ ਆ ਉੱਪਰ, ਉਹਨਾਂ ਨੇ ਤਾਂ ਵਿਚਾਰੀਆਂ ਤੇ ਨਹੀਂ ਉੱਤੇ ਕਹਿੰਦੀ ਸੀ ਉਹ ਵੀ ਮੈਂ ਬੈਠ ਕੇ ਪਾ ਲੈਂਦੀ ਆ। ਤੇ
ਹੈਲੋ ਗਾਈਜ਼, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਗਾਈਜ਼, ਕਣਕ ਪਾ ਕੇ ਦਿਖਾਈਏ ਤੁਹਾਨੂੰ ਢੋਲ 'ਚ ਕਿੱਦਾਂ ਪਾਉਂਦੇ।
ਬਾਜ ਵਾਲਾ ਜਿਹਾ ਕਰਦੇ ਨਾ।
ਬਾਜ ਵਾਲੀ ਡਾਇਲੋਗ।
ਤੇ
ਹਲੇ ਤਾਂ ਜਦ ਅਸੀਂ ਰੇਹੜੀ ਮਾ ਆਏ ਤੇ ਸੂਏ ਪਾਰ ਤੇ ਬੈਠ ਕੇ ਜਦ ਵੀਡੀਓ ਬਣਾਉਣੀ ਸੀ ਤਾਂ ਜਦ ਮੈਂ ਅੰਜਲੀ ਨੂੰ ਲੈ ਕੇ ਆਇਆ ਤਾਂ ਸੂਏ ਪਾਰ ਤੇ।
ਹਾਂ ਹੂੰ ਹੂੰ ਤੇ
ਦੁਪੱਟਾ ਲੈ ਲਓ ਜੀ। ਕਿਆ ਹੈ ਅਹ ਰੇਨੂ, ਕਿਆ ਰੂਨਾ।
ਤੇ ਚਲੋ ਪਵਾ ਲਈਏ ਜੀ ਕਣਕ, ਕਰੀਏ ਕਰ ਲਈਏ ਜੀ ਕੰਮ ਕਾਰ। ਮੇਰੀ ਅੱਖ 'ਚ ਪੈ ਗਿਆ ਮੱਛਰ, ਬਹੁਤ ਹੋ ਰਿਹਾ। ਤੇ ਚਲੋ ਜੀ, ਫਿਰ ਕਰ ਲਈਏ ਕੰਮ ਕਾਰ ਜੀ।
ਭਰ ਗਿਆ ਲੋਕ, ਪੰਜ ਕੁ ਬਾਅਦ ਕੇ ਹੋਰ ਪੈ ਗਏ, ਪੰਜ ਸੱਤ।
ਮਿਲਦੇ ਹਾਂ ਜੀ ਫਿਰ ਤੁਹਾਨੂੰ ਕਿਸੇ ਹਰ ਹੋਰ ਨਵੇਂ ਬਲੌਗ 'ਚ। ਤੇ ਤੁਸੀਂ ਸਾਡੀ ਵੀਡੀਓ ਨੂੰ ਦਿੰਦੇ ਰਹੋ ਪਿਆਰ ਤੇ ਲਾਈਕ ਕਰਦੇ ਰਹੋ, ਸ਼ੇਅਰ ਕਰਦੇ ਰਹੋ, ਸਬਸਕ੍ਰਾਈਬ ਕਰਦੇ ਰਹੋ। ਤੇ ਸਾਤੋਂ ਹੁਣ ਦੋ ਦਿਨ ਹੋ ਗਏ ਜੀ ਵੀਡੀਓ ਨਹੀਂ ਪਈ, ਕਿਉਂਕਿ ਕੰਮ ਕਾਰ ਕਰਕੇ ਅਸੀਂ ਬਿਜ਼ੀ ਸੀ। ਤੇ ਚਲੋ ਜੀ, ਫਿਰ ਮਿਲਦੇ ਆ ਜੀ ਫਿਰ ਨਵੇਂ ਬਲੌਗ 'ਚ ਤੁਹਾਨੂੰ। ਧੰਨਵਾਦ ਜੀ।